ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਨੰਦਾ ਚੌੜ ਦੇ ਕਬੱਡੀ ਕੱਪ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਪੁਰਹੀੜਾਂ ਤੇ ਸੰਦੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਪੁਰਹੀੜਾਂ, ਜਿਸ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੰਦੜਾ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਭੂਰੀ ਨੰਗਲ ਤੇ ਇਸ ਕੱਪ ਦਾ ਬੈਸਟ ਸਟਾਪਰ ਬਣਿਆ ਅਮਰਤ ਔਲਖ। ਬੈਸਟ ਸਟਾਪਰ ਤੇ ਰੇਡਰ ਲਈ ਇਕਵੰਜਾ ਇਕਵੰਜਾ ਸੌ ਰੁਪਏ ਦਿੱਤੇ ਗਏ। ਤੇ ਪੁਰਹੀੜਾਂ ਦੀ ਟੀਮ ਵਿੱਚ ਗੁਰਲਾਲ ਸੋਹਲ, ਪੰਡਤ ਫੱਵੀਆਂ, ਭੂਰੀ ਨੰਗਲ, ਅਮਰਤ ਔਲਖ, ਜੋਤੀ, ਬਿੰਦੂ ਮੈਗੋਵਾਲ ਤੇ ਚੰਨਾ ਬਡਾਲਾ ਮਾਹੀ ਖੇਡੇ। ਤੇ ਸੰਦੜਾ ਦੀ ਟੀਮ ਵਿੱਚ ਲੱਖਾ ਕੋਠੇ ਜੱਟਾਂ, ਬੰਟੀ ਟਿੱਬਾ, ਬਿੱਲਾ ਤੇ ਮੌਜੂ ਤੇ ਬਬਲੂ ਖੇਡੇ। ਅੱਜ ਦੇ ਦੂਜੇ ਕਬੱਡੀ ਕੱਪ ਨੈਣੇਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੂਸਕ ਤੇ ਜੰਗੀਆਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ, ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ ਤੇ ਸੈਕੰਡ ਰਹੀ ਜੰਗੀਆਣਾ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਫੂਲਾ ਸੂਸਕ ਤੇ ਬੈਸਟ ਸਟਾਪਰ ਨਿਕਲਿਆ ਰੀਟਾ ਸੂਸਕ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਸੂਸਕ ਦੀ ਟੀਮ ਵਿੱਚ ਸੁਖ ਹਰਦਾਸਾ, ਰਾਜੂ ਖੋਸਾ ਕੋਟਲਾ, ਰੀਟਾ ਸੂਸਕ ਤੇ ਫੂਲਾ ਸੂਸਕ ਤੇ ਸੁੱਖਾ ਖੇਡੇ। ਤੇ ਜੰਗੀਆਣਾ ਦੀ ਟੀਮ ਵਿੱਚ ਸੁਲਤਾਨ ਸਮਸਪੁਰ, ਕਾਕਾ ਨਗਲਾ, ਸੋਨਾ ਬਾਂਦਰਡੋਡ, ਗੁਰਪ੍ਰੀਤ ਜੰਗੀਆਣਾ, ਸਿਕੰਦਰ ਤੇ ਕੁਲਵਿੰਦਰ ਜੰਗੀਆਣਾ ਖੇਡੇ। ਤੇ ਅੱਜ ਦੇ ਤੀਜੇ ਕਬੱਡੀ ਕੱਪ ਮੁੱਲਾਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੁਤਾਲ ਤੇ ਫਤਿਹਗੜ੍ਹ ਛੰਨਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੁਤਾਲ, ਸਾਢੇ ਉੱਨੀ ਅੰਕ ਲਏ, ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ ਤੇ ਸੈਕੰਡ ਰਹੀ ਫਤਿਹਗੜ੍ਹ ਛੰਨਾ ਦੀ ਟੀਮ, ਚੌਦਾਂ ਅੰਕ ਲਏ, ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਨਿਕਲੇ ਪਿੰਦੂ ਦੁਤਾਲ, ਕਾਲਾ ਢੰਡੋਲੀ ਜੁਆਇੰਟ ਤੇ ਬੈਸਟ ਸਟਾਪਰ ਨਿਕਲਿਆ ਗੱਗੀ ਮੱਲਾ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਦੁਤਾਲ ਦੀ ਟੀਮ ਵਿੱਚ ਗੱਗੀ ਮੱਲਾ, ਕਾਲਾ ਢੰਡੋਲੀ, ਪਿੰਦੂ ਦੁਤਾਲ, ਘੋੜਾ ਤੇ ਜਸ਼ਨ ਖੇਡੇ। ਤੇ ਫਤਿਹਗੜ੍ਹ ਛੰਨਾ ਦੀ ਟੀਮ ਵਿੱਚ ਰਾਮਣਾ ਭਿੰਡਰ, ਬਿੱਲਾ ਗਾਗੜਾ, ਨੈਲਾ ਜੋਗੇਵਾਲ, ਹਰਦੀਪ ਪੱਟੂ ਤੇ ਮਾਲਾ ਖੇਡੇ।
ਤੇ ਅੱਜ ਦੇ ਚੌਥੇ ਕਬੱਡੀ ਕੱਪ ਉੱਚੀ ਦੌਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਤੇ ਸੀਹਾਂ ਦੌਦ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਧਨੌਰੀ ਸੋਲਾਂ ਅੰਕ ਲਏ, ਇਕਵੰਜਾ ਹਜ਼ਾਰ ਰੁਪਏ ਦਾ ਇਨਾਮ, ਤੇ ਸੈਕੰਡ ਸੀਹਾਂ ਦੌਦ ਸਾਢੇ ਤੇਰਾਂ ਅੰਕ ਲਏ, ਇਕਤਾਲੀ ਹਜ਼ਾਰ ਰੁਪਏ ਦਾ ਇਨਾਮ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਭੋਲਾ ਧਨੌਰੀ, ਨੌ ਰੇਡਾਂ ਪਾ ਕੇ ਨੌ ਅੰਕ ਲਏ, ਤੇ ਬੈਸਟ ਸਟਾਪਰ ਨਿਕਲਿਆ ਬਿੱਲਾ ਖੁੱਡਾ ਅਲੀ ਸ਼ੇਰ। ਬੈਸਟ ਰੇਡਰ ਤੇ ਸਟਾਪਰ ਲਈ ਮੋਟਰਸਾਈਕਲ ਸੀ। ਤੇ ਧਨੌਰੀ ਦੀ ਟੀਮ ਵਿੱਚ ਬਣੀ ਸਮਾਣਾ, ਅਮਨਿੰਦਰ ਕਿਸ਼ਨਪੁਰ, ਬਿੱਲਾ ਖੁੱਡਾ ਅਲੀ ਸ਼ੇਰ, ਭੋਲਾ ਧਨੌਰੀ, ਸ਼ੇਰੂ ਤੇ ਮਣੀ ਖੇਡੇ। ਸੀਹਾਂ ਦੌਦ ਦੀ ਟੀਮ ਵਿੱਚ ਸਪਿੰਦਰ ਮਨਾਣਾ, ਤੋਤਾ ਕੰਗਣਵਾਲ, ਜੱਜ ਮੰਡੀਆਂ, ਸ਼ੋਨੂ ਤੇ ਭਾਈ ਭਾਊ ਸੀਹਾਂ ਦੌਦ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।